ਤੁਹਾਨੂੰ ਮਿਲਾਵਾਂਗੇ ਇੱਕ ਐਸੇ ਨੌਜਵਾਨ ਨਾਲ ਜਿਸ ਨੇ ਬੀ ਐਸ ਐਫ ਦੇ ਵਿੱਚ ਸਾਰੇ ਟੈਸਟ ਕਲੀਅਰ ਕਰ ਲਏ ਸਨ ਤੇ ਕੁਝ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਨੌਕਰੀ ਨੂੰ ਜੁਆਇਨ ਕਰਨਾ ਸੀ। ਉਹਦੇ ਮੱਦੇਨਜ਼ਰ ਇੱਕ ਵੀਰ ਦਾ ਐਕਸੀਡੈਂਟ ਹੋ ਜਾਂਦਾ, ਜਿਸ ਦੇ ਵਿੱਚ ਉਹਦੀ ਇੱਕ ਬਾਂਹ ਕੱਟੀ ਜਾਂਦੀ ਹੈ, ਪਰ ਉਸਨੇ ਹੌਸਲਾ ਨਹੀਂ ਹਾਰਿਆ, ਬਿਮਾਰੀ ਨਾਲ ਲੜਿਆ, ਇਲਾਜ ਕਰਵਾਇਆ ਤੇ ਉਸ ਤੋਂ ਬਾਅਦ ਉਸਨੇ ਇੱਕ ਆਪਣਾ ਟ੍ਰੇਨਿੰਗ ਸੈਂਟਰ ਖੋਲ੍ਹਿਆ ਹੈ, ਜਿਸ ਦੇ ਜ਼ਰੀਏ ਉਹ ਜਿਹੜੇ ਅੱਜ ਦੇ ਨੌਜਵਾਨ ਹਨ, ਲੜਕੇ ਲੜਕੀਆਂ ਨੂੰ ਟ੍ਰੇਨਿੰਗ ਦਿੰਦਾ ਉਸ।
ਮੈਂ ਅਸਲ 'ਚ ਨਾ ਨਾ ਤਾਂ ਔਖਾ, ਨਾ ਮੈਨੂੰ ਇਹ ਚੀਜ਼ ਨਾਲ ਕੋਈ ਫਰਕ ਪਿਆ। ਮੈਂ ਮੈਂ ਕੁਛ ਅਲੱਗ ਟਾਈਪ ਦਾ ਬੰਦਾ, ਸਿਚੁਏਸ਼ਨ ਨਾਲ ਲੜਨ ਵਾਲੇ ਲੋਕ ਰਹੇ ਆਪਾਂ, ਅਤੇ ਮੈਂ ਉਹ ਚੀਜ਼ਾਂ ਦੀ ਪਰਵਾਹ ਨਹੀਂ ਕਰਦਾ ਇੱਕ ਪਰਸੈਂਟ ਵੀ ਨਾ ਕੀਤੀ ਆ। ਜਦੋਂ ਬਾਂਹ ਉਹ ਟੁੱਟ ਗਈ ਉੱਥੋਂ, ਜੋ ਉੱਥੇ ਬਾਂਹ ਦੇ ਇੱਕ ਜਦੋਂ ਆਪਾਂ ਨਾ ਹੱਥ ਲਾ ਕੇ ਦੇਖਦੇ ਹਾਂ, ਉੱਥੇ ਇੱਕ ਮੋਟਾ ਹੱਡ ਹੁੰਦਾ, ਉਹ ਟੁੱਟ ਗਿਆ ਲਾ ਲਓ, ਉਹਦੇ ਆਧਾਰ 'ਤੇ ਹੋਇਆ ਇਹ ਸਾਰਾ ਸਰਕਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਭਵਾਨੀਗੜ੍ਹ ਵਿਖੇ। ਤੁਹਾਨੂੰ ਮਿਲਾਵਾਂਗੇ ਇੱਕ ਐਸੇ ਨੌਜਵਾਨ ਨਾਲ ਜਿਸ ਨੇ ਬੀ ਐਸ ਐਫ ਦੇ ਵਿੱਚ ਸਾਰੇ ਟੈਸਟ ਕਲੀਅਰ ਕਰ ਲਏ ਸਨ ਤੇ ਕੁਝ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਨੌਕਰੀ ਨੂੰ ਜੁਆਇਨ ਕਰਨਾ ਸੀ। ਉਹਦੇ ਮੱਦੇਨਜ਼ਰ ਇੱਕ ਵੀਰ ਦਾ ਐਕਸੀਡੈਂਟ ਹੋ ਜਾਂਦਾ, ਜਿਸ ਦੇ ਵਿੱਚ ਉਹਦੀ ਇੱਕ ਬਾਂਹ ਕੱਟੀ ਜਾਂਦੀ ਹੈ। ਸਾਰੇ ਸੁਪਨੇ ਸੀ ਜਿਹੜੇ ਉਹ ਟੁੱਟ ਜਾਂਦੇ ਹਨ। ਤਾਂ ਸ਼ਾਇਦ ਉਹ ਤੁਸੀਂ ਸਮਝ ਸਕਦੇ ਹੋ ਕਿ ਉਸ ਵੀਰ ਦੇ ਉੱਤੇ ਜਾਂ ਉਹਦੇ ਘਰਦਿਆਂ ਦੇ ਉੱਤੇ ਕੀ ਬੀਤ ਰਹੀ ਹੋਵੇਗੀ ਕਿ ਜਿਸ ਨੇ ਇੱਕ ਸੁਨਹਿਰੀ ਸੁਪਨੇ ਵੇਖੇ ਸਨ ਕਿ ਮੈਂ ਦੇਸ਼ ਦੀ ਸੇਵਾ ਕਰਾਂਗਾ, ਅਤੇ ਪਰ ਉਹ ਜਦੋਂ ਬਾਂਹ ਟੁੱਟ ਜਾਂਦੀ ਹੈ, ਅਚਾਨਕ ਮੰਜੇ 'ਤੇ ਪੈ ਜਾਂਦਾ। ਪਰ ਉਸਨੇ ਹੌਸਲਾ ਨਹੀਂ ਹਾਰਿਆ, ਬਿਮਾਰੀ ਨਾਲ ਲੜਿਆ, ਇਲਾਜ ਕਰਵਾਇਆ ਤੇ ਉਸ ਤੋਂ ਬਾਅਦ ਉਸਨੇ ਇੱਕ ਆਪਣਾ ਟ੍ਰੇਨਿੰਗ ਸੈਂਟਰ ਖੋਲ੍ਹਿਆ ਹੈ, ਜਿਸ ਦੇ ਜ਼ਰੀਏ ਉਹ ਜਿਹੜੇ ਅੱਜ ਦੇ ਨੌਜਵਾਨ ਹਨ, ਲੜਕੇ ਲੜਕੀਆਂ ਨੂੰ ਟ੍ਰੇਨਿੰਗ ਦਿੰਦਾ। ਉਸ ਦਾ ਆਖਣਾ ਹੈ ਕਿ ਜਿਹੜਾ ਮੇਰਾ ਸੁਪਨਾ ਨਹੀਂ ਪੂਰਾ ਹੋ ਸਕਿਆ, ਮੈਂ ਉਹ ਹਜ਼ਾਰਾਂ ਲੋਕਾਂ ਦੇ ਸੁਪਨੇ ਪੂਰੇ ਕਰਾਂਗੇ। ਸਾਡੇ ਨਾਲ ਵੀਰ ਮੌਜੂਦ ਆ ਪਵਿੱਤਰ ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਸਲਾਮ ਆ ਤੁਹਾਡੇ ਜਜ਼ਬੇ ਨੂੰ, ਜਿਹੜਾ ਤੁਸੀਂ ਇੱਕ ਸੋਚ ਲੈ ਕੇ ਚੱਲੇ ਹੋ ਕਿ ਯਾਰ ਜਿਹੜਾ ਮੇਰਾ ਸੁਪਨਾ ਨਹੀਂ ਪੂਰਾ ਹੋਇਆ ਉਹ ਜਵਾਕਾਂ ਦਾ ਹੋਵੇ।
ਹਾਂਜੀ ਹਾਂ, ਮੈਂ ਅਸਲ 'ਚ ਆਪਦੇ ਆਪ ਆਪਦੇ ਆਪ 'ਚ ਇਹਨਾਂ ਇਹਨਾਂ ਦੇ ਵਿੱਚ ਆਪਦਾ ਆਪ ਦੇਖਦਾ, ਜਿਹੜੇ ਮੇਰੇ ਬੱਚੇ ਨੇ। ਅਤੇ ਦੂਜੀ ਗੱਲ ਜਿਹੜਾ ਨਾ ਇੱਕ ਤੁਸੀਂ ਪਹਿਲਾਂ ਸ਼ਬਦ ਬੋਲ ਗਏ, ਉਹ ਤੁਹਾਨੂੰ ਬੋਲਣਾ ਨਹੀਂ ਚਾਹੀਦਾ ਸੀ। ਤੁਸੀਂ ਬੋਲ ਗਏ ਵੀ ਬੜਾ ਔਖਾ, ਜਾਂ ਤੁਸੀਂ ਆਹ ਬੋਲ ਗਏ ਵੀ ਹਾਂ, ਮੈਂ ਅਸਲ 'ਚ ਨਾ ਨਾ ਤਾਂ ਔਖਾ, ਨਾ ਮੈਨੂੰ ਇਹ ਚੀਜ਼ ਨਾਲ ਕੋਈ ਫਰਕ ਪਿਆ। ਮੈਂ ਮੈਂ ਕੁਛ ਅਲੱਗ ਟਾਈਪ ਦਾ ਬੰਦਾ, ਮੈਂ ਸਿੱਖਾਂ 'ਚੋਂ ਆ ਨਾ, ਅਤੇ ਮੈਨੂੰ ਐਂ ਜਿਹਾ ਲੱਗਦਾ ਵੀ ਜਿਹੜੇ ਆਪਾਂ ਪੰਜਾਬ ਦੇ ਵਾਸੀ ਹਾਂ, ਆਪਣੇ 'ਤੇ ਬਹੁਤ ਵਕਤ ਪਏ ਹੋਏ ਨੇ ਇਤਿਹਾਸ 'ਚ, ਆਪਣੇ ਲੋਕ ਹਮੇਸ਼ਾ ਕਿਹੜੇ ਰਹੇ ਨੇ, ਮਤਲਬ ਸਿਚੁਏਸ਼ਨ ਨਾਲ ਲੜਨ ਵਾਲੇ ਲੋਕ ਰਹੇ ਆਪਾਂ, ਅਤੇ ਮੈਂ ਉਹ ਚੀਜ਼ਾਂ ਦੀ ਪਰਵਾਹ ਨਹੀਂ ਕਰਦਾ ਇੱਕ ਪਰਸੈਂਟ ਵੀ ਨਾ ਕੀਤੀ ਆ। ਅਤੇ ਮੈਂ ਤੁਹਾਨੂੰ ਅਸਲ 'ਚ ਦੱਸਣਾ ਇਹ ਚਾਹੁੰਦਾ ਵੀ ਠੀਕ ਆ, ਆਈ ਦਿੱਕਤ, ਪਰ ਉਹ ਚੀਜ਼ ਨੂੰ ਮੈਂ ਮੰਨਿਆ ਨਹੀਂ ਹੈਗਾ।
ਇਹ ਦੱਸਣਾ ਚਾਹੁੰਦਾ ਮੈਂ ਤੁਹਾਨੂੰ।
ਵੀਰ ਜੀ, ਜੇ ਗੱਲ ਕਰੀਏ, ਪਹਿਲਾਂ ਸਾਡਾ ਸਵਾਲ ਇਹੀ ਕਿ ਜਿਹੜਾ ਇਹ ਐਕਸੀਡੈਂਟ ਹੁੰਦਾ, ਕਦੋਂ ਹੁੰਦਾ?
ਇਹ ਐਕਸੀਡੈਂਟ ਦੋ ਹਜ਼ਾਰ ਸੋਲਾਂ, ਗਿਆਰਾਂ ਮਈ ਦੋ ਹਜ਼ਾਰ ਸੋਲਾਂ ਨੂੰ ਹੁੰਦਾ, ਦੁਪਹਿਰੇ ਢਾਈ ਕੁ ਵਜੇ, ਪੂਰੀ ਧੁੱਪ ਆ। ਅਤੇ ਵਿੱਚ ਲੋਕ ਬਹੁਤ ਕਹਿ ਰਹੇ ਨੇ, ਕਹਿੰਦੇ ਵੀ ਇਹ ਤਾਂ ਬਾਂਹ ਬਾਹਰ ਹੋਊ, ਪਰ ਬਾਂਹ ਬਾਹਰ ਕਿਵੇਂ ਹੋ ਸਕਦੀ ਆ ਜਦੋਂ ਪੂਰੀ ਧੁੱਪ ਦੇ ਵਿੱਚ ਗਿਆਰਾਂ ਮਈ ਦਾ ਦਿਨ ਆ, ਉਹ 'ਚ ਬਾਂਹ ਬਾਹਰ ਕਿਵੇਂ ਜਾ ਸਕਦੀ ਆ? ਅਤੇ ਉਹ ਤਾਂ ਬੱਸ ਅਸਲ ਦੇ ਅਸਲ ਦੇ ਵਿੱਚ ਬੱਸ ਬੱਸ ਦੇ ਵਿੱਚ ਵਗ ਜਾਂਦੀ ਆ ਅਤੇ ਉੱਥੇ ਸ਼ੀਸ਼ਾ ਭੁਰ ਕੇ ਪੈ ਗਿਆ। ਜਦੋਂ ਬਾਂਹ ਉਹ ਟੁੱਟ ਗਈ ਉੱਥੋਂ, ਜੋ ਉੱਥੇ ਬਾਂਹ ਦੇ ਇੱਕ ਜਦੋਂ ਆਪਾਂ ਨਾ ਹੱਥ ਲਾ ਕੇ ਦੇਖਦੇ ਹਾਂ, ਉੱਥੇ ਇੱਕ ਮੋਟਾ ਹੱਡ ਹੁੰਦਾ, ਉਹ ਟੁੱਟ ਗਿਆ ਲਾ ਲਓ, ਉਹਦੇ ਆਧਾਰ 'ਤੇ ਹੋਇਆ ਇਹ ਸਾਰਾ ਸਰਕਲ।
ਘਰ ਦੀ ਗੱਲ ਕਰੀ ਜਾਵੇ ਤਾਂ ਘਰ ਦੇ ਵਿੱਚ ਹੋਰ ਕੌਣ ਕੌਣ ਹੈ ਵੀਰ ਜੀ ਤੁਹਾਡੇ ਤੋਂ ਇਲਾਵਾ?
ਸਾਰਾ ਪਰਿਵਾਰ ਹੈ ਜੀ, ਸਾਰੇ ਪਰਿਵਾਰ ਨੂੰ ਉਹ ਟਾਈਮ ਮੈਂ ਮਤਲਬ ਸਾਂਭਿਆ।
ਕਿੰਨੇ ਭੈਣ ਭਾਈ?
ਅਸੀਂ ਤਿੰਨ ਭੈਣ ਭਰਾ, ਅਤੇ ਮੈਂ ਉਹ ਟਾਈਮ ਸਾਂਭਿਆ ਸਾਰਿਆਂ ਨੂੰ, ਮਾਂ ਬਾਪ ਨੂੰ ਵੀ ਸਾਂਭਿਆ, ਭੈਣ ਭਰਾ ਨੂੰ ਵੀ ਸਾਂਭਿਆ, ਸਾਰੇ ਜਿਹੜੇ ਜਿਹੜੇ ਵੀ ਰਿਲੇਟਡ ਅਤੇ ਬਹੁਤ ਜ਼ਿਆਦਾ ਕਲੋਜ਼ ਹੁੰਦੇ ਨੇ, ਕਈ ਬਾਹਰਲੇ ਵੀ ਆਪਣੇ, ਉਹਨਾਂ ਨੂੰ ਵੀ ਸਾਂਭਿਆ। ਪੂਰੇ ਬੜਕ 'ਚ ਰਿਹਾ, ਪੂਰੇ ਬੜਕ 'ਚ ਹੁਣ ਵੀ ਹਾਂ, ਅਤੇ ਨਾ ਕਿਸੇ ਗੱਲ ਦਾ ਕੁੱਲ ਮਿਲਾ ਕੇ ਕਦੇ ਇਹ ਚੀਜ਼ ਦਾ ਚੱਕਰ ਮੰਨਿਆ। ਹਮੇਸ਼ਾ ਸਟਰਗਲ ਕੀਤਾ, ਸਟਰਗਲ ਕਰਾਂਗੇ ਅਤੇ ਸਟਰਗਲ ਕਰਦੇ ਕਰਦੇ ਹੀ ਮਰੀਏ, ਉਹ ਚੀਜ਼ ਨੂੰ ਵਧੀਆ ਮੰਨਦਾ ਮੈਂ। ਅਤੇ ਦੂਜੀ ਗੱਲ ਅਸਲ ਦੇ ਵਿੱਚ ਪਤਾ ਕੀ ਹੁੰਦਾ, ਜਿਹੜਾ ਵਿੱਚ ਲੋਕ ਕਹਿੰਦੇ ਨੇ ਵੀ ਹਾਂ ਬੜੀ ਦਿੱਕਤ ਆ ਗਈ ਹੋਊ, ਐਂ ਹੋਊ, ਫਲਾਣਾ ਹੋਊ, ਕੁਛ ਨਹੀਂ, ਮੈਂ ਨਹੀਂ ਇਹ ਚੀਜ਼ਾਂ ਨੂੰ ਮੰਨਦਾ। ਮੈਂ ਤਾਂ ਹਮੇਸ਼ਾ ਇਹ ਮੰਨਦਾ ਵੀ ਕੋਈ ਗੱਲ ਨਹੀਂ, ਜੇ ਇੱਕ ਰਾਹ ਬੰਦ ਹੋ ਗਿਆ ਹੋਰ ਬਥੇਰੇ ਖੋਲ੍ਹੇ, ਕੁਦਰਤ ਹੈਗੀ ਆ ਉਹਨੇ। ਅੱਛਾ, ਰਾਹ ਕਿਹੜੇ ਕਿਹੜੇ ਖੋਲ੍ਹਤੇ ਬਾਅਦ 'ਚੋਂ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਤਿੰਨ ਫੀਲਡ 'ਤੇ ਮੇਰੇ, ਮੈਂ ਦਸ ਸਾਲ ਲੱਕੜ ਦਾ ਕੰਮ ਕੀਤਾ ਹੋਇਆ, ਸੱਜੇ ਹੱਥ ਤੋਂ ਬਿਨਾਂ ਹਥੌੜੀ ਨਹੀਂ ਚਲਾ ਸਕਦੇ ਤੁਸੀਂ। ਕਾਰਪੈਂਟਰ ਜਿਹੜੇ ਮਿਸਤਰੀ ਬੰਦੇ ਨੇ ਉਹਨਾਂ ਨੂੰ ਸਾਰਾ ਪਤਾ, ਇੱਕ ਹੱਥ ਨਾਲ ਕੰਮ ਨਹੀਂ ਹੁੰਦੇ, ਉਹ ਫੀਲਡ ਖਤਮ ਹੋ ਗਿਆ। I T I ਉਹ ਟਾਈਮ ਕੀਤੀ ਹੋਈ ਆ, I T I ਦੇ ਵਿੱਚ ਕੀ ਆ, ਮੈਂ ਕਾਰਪੈਂਟਰ ਦੀ I T I ਕਰ ਰਿਹਾ, ਉਦੋਂ ਹਥੌੜੀ ਨਹੀਂ ਚਲਾ ਸਕਦੇ ਤੁਸੀਂ, ਕੰਮ ਨਹੀਂ ਕਰ ਸਕਦੇ, ਉਹ ਵੀ ਖਤਮ ਹੋ ਗਏ ਉੱਥੇ, ਕਿਉਂਕਿ ਤੁਸੀਂ ਪ੍ਰੈਕਟੀਕਲ ਨਹੀਂ ਦੇ ਸਕਦੇ ਜੇ ਤੁਸੀਂ ਉਹਦੇ ਆਧਾਰ 'ਤੇ ਕੋਈ ਕੰਮ ਕਰਦੇ ਹੋ ਅੱਗੇ, ਠੀਕ ਹੈ ਜੀ। ਅਤੇ ਨਾਲ ਨਾਲ ਕੀ ਤੀ ਬੀ ਐਸ ਐਫ 'ਚ ਸਿਲੈਕਸ਼ਨ ਹੋ ਗਈ ਤੀ, ਉਹ ਫੀਲਡ ਮੇਰਾ ਖਤਮ ਹੋ ਗਿਆ। ਤਿੰਨੇ ਫੀਲਡ ਖਤਮ ਹੋਣ ਤੋਂ ਬਾਅਦ ਦੁਬਾਰੇ ਇੱਧਰੋਂ ਹੱਥ ਚਲਾਇਆ, ਸਤਾਰਾਂ 'ਚ ਫੀਸ ਭਰੀ ਆ ਬੀ ਏ ਦੀ, ਦੋ ਹਜ਼ਾਰ ਸਤਾਰਾਂ 'ਚ, ਸਤਾਰਾਂ ਦੇ ਵਿੱਚ ਹੱਥ ਨਹੀਂ ਚੱਲਿਆ। ਉਹ ਤੋਂ ਬਾਅਦ ਅਠਾਰਾਂ 'ਚ ਫੀਸ ਭਰੀ ਆ, ਅਠਾਰਾਂ 'ਚ ਹੱਥ ਚੱਲਿਆ ਡੇਢ ਦੋ ਸਾਲ 'ਚ। ਉਸ ਤੋਂ ਬਾਅਦ ਬੀ ਏ ਕੀਤੀ ਆ। ਬੀ ਏ ਦੇ ਪੇਪਰ ਪਤਾ ਕਿੰਨੇ ਕਿੰਨੇ ਲੰਬੇ ਹੁੰਦੇ ਨੇ, ਜਿਹੜੇ ਜਾਣਕਾਰ ਬੰਦੇ ਨੇ ਉਹਨਾਂ ਨੂੰ ਪਤਾ ਹੁੰਦਾ, ਹਿਸਟਰੀ ਦਾ ਪੇਪਰ ਬਹੁਤ ਲੰਬਾ ਹੁੰਦਾ, ਤੁਹਾਨੂੰ ਇੰਨਾ ਟਾਈਮ ਲਿਖਣ ਨੂੰ ਲੱਗਦਾ, ਤੁਸੀਂ ਛੱਤੀ ਛੱਤੀ ਪੇਜ, ਛੱਬੀ ਛੱਬੀ ਪੇਜ ਭਰਨੇ ਹੁੰਦੇ ਨੇ, ਬਹੁਤ ਲੰਬਾ ਪੇਪਰ ਹੁੰਦਾ। ਅਤੇ ਮੈਨੂੰ ਐਂ ਜੇ ਲੱਗਦਾ ਵੀ ਉਹ ਸਾਰੀਆਂ ਜਿੰਨੀਆਂ ਵੀ ਮੁਸ਼ਕਲਾਂ ਤੀਆਂ, ਉਦੋਂ ਮੈਂ ਸੋਚ ਰਿਹਾ ਸੀ ਵੀ ਮਿੱਤਰਾ ਜੇ ਤੂੰ ਇਹ ਮੁਸ਼ਕਲਾਂ ਨੂੰ ਪਿੱਛੇ ਕਰ ਗਿਆ ਤਾਂ ਤੇਰੇ ਵਰਗਾ ਕੋਈ ਨਹੀਂ। ਉਹ ਚੀਜ਼ਾਂ ਦਾ ਹੁਣ ਰਿਜ਼ਲਟ ਆਏ ਨੇ, ਉਹ ਚੀਜ਼ਾਂ ਦਾ ਜਿਹੜਾ ਰਿਜ਼ਲਟ ਆ ਉਹ ਪੋਜ਼ੀਟਿਵ ਰਿਹਾ। ਅਤੇ ਹੁਣ ਉਹ ਤੁਸੀਂ ਐਂ ਲਾ ਲਓ ਵੀ ਹੁਣ ਉਹ ਚੀਜ਼ ਦਾ ਮਜ਼ਾ ਵੀ ਆ ਰਿਹਾ, ਸਟਰਗਲ ਕੀਤਾ, ਹੁਣ ਉਹਦਾ ਸਵਾਦ ਆ ਰਿਹਾ। ਸਵਾਦ ਇੰਨਾ ਕੁ ਆਇਆ ਹੁਣ ਹੁਣ ਸਾਰੇ ਲੋਕ ਐਂ ਮੰਨਦੇ ਨੇ ਵੀ ਯਾਰ ਗੁੱਡ ਯਾਰ, ਉਹ ਮੁੰਡਾ ਵਧੀਆ ਨਸ਼ੇ ਤੋਂ ਰਹਿਤ ਆ ਯਾਰ ਅਤੇ ਪੂਰਾ ਸਟਰਗਲ ਕਰਦਾ, ਅਤੇ ਤੋਂ ਬਾਈ ਮੋਟੀਵੇਸ਼ਨ ਮਿਲਦੀ ਆ, ਬਾਈ ਤੂੰ ਜਿੰਮ ਨਹੀਂ ਆਇਆ ਕੀ ਗੱਲ ਹੋ ਗਈ, ਬਾਈ ਤੂੰ ਗਰਾਊਂਡ ਨਹੀਂ ਆਇਆ ਕੀ ਗੱਲ ਹੋ ਗਈ, ਬਾਈ ਤੂੰ ਮਿਲਿਆ ਨਹੀਂ ਯਾਰ, ਜਦ ਤੇਰੇ ਕੋਲ ਬੈਠ ਜਾਂਦੇ ਹਾਂ ਯਾਰ ਅਸੀਂ ਖੜ੍ਹੇ ਹੋ ਜਾਂਦੇ ਹਾਂ ਯਾਰ ਅੰਦਰੋਂ। ਅਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲੀਆਂ ਨੇ ਉਹ ਸਿਰਫ ਤਾਂ ਚੱਲੀਆਂ ਨੇ ਵੀ ਮੈਂ ਉਹ ਚੀਜ਼ ਨੂੰ ਪੋਜ਼ੀਟਿਵ ਰੱਖਿਆ ਅਤੇ ਕੋਈ ਜਿਵੇਂ ਮੈਨੂੰ ਲੱਗਦਾ ਵੀ ਦਸਵੇਂ ਪਾਤਸ਼ਾਹ ਦੀ ਕੋਈ ਮਿਹਰ ਹੋ ਗਈ।
ਬਈ ਜੇ ਆਪਾਂ ਥੋੜ੍ਹੇ ਫੇਰ ਪਿੱਛੇ ਚੱਲਦੇ ਹਾਂ ਕਿ ਜਦੋਂ ਪਤਾ ਲੱਗਦਾ ਕਿ ਘਰੇ ਐਕਸੀਡੈਂਟ ਹੋ ਗਿਆ ਮੁੰਡੇ ਦਾ, ਤਾਂ ਘਰ ਦਾ ਮਾਹੌਲ ਬੜਾ ਦੁੱਖ, ਕਿਉਂਕਿ ਜਿਹੜੇ ਮਾਂ ਪਿਓ ਨੇ ਫਿਕਰ ਕਰਦੇ ਨੇ ਕਿ ਹਾਏ ਕੀ ਹੋ ਗਿਆ। ਉਹ ਤੋਂ ਬਾਅਦ ਐਡਾ ਵੱਡਾ ਸੁਪਨਾ ਟੁੱਟ ਜਾਣਾ ਹੈ, ਬੀ ਐਸ ਐਫ ਦਾ ਸਾਰੇ ਟੈਸਟ ਕਲੀਅਰ ਹੋ ਜਾਣੇ ਸੀਗੇ।
ਹਾਂਜੀ ਹਾਂਜੀ, ਪਤਾ ਕੀ ਚੱਕਰ ਆ, ਫਾਦਰ ਸਾਹਿਬ ਤਾਂ ਨਾਲ ਹੀ ਤੇ ਪੀ ਜੀ ਆਈ, ਉਹਨਾਂ ਨੂੰ ਤਾਂ ਪਤਾ ਹੀ ਸੀ, ਉਹ ਤਾਂ ਪੱਟੀ ਪੁੱਟੀ ਕਰਾਉਂਦੇ ਰਹਿੰਦੇ ਤੇ ਵੀ ਹਾਂ ਬਾਂਹ ਨਹੀਂ ਬਚੀ ਹੈ ਨਾ। ਘਰੇ ਨਹੀਂ ਦੱਸਿਆ ਤੀ, ਘਰੇ ਉੱਦੇ ਪਤਾ ਲੱਗਿਆ ਜਦੋਂ ਘਰੇ ਆਏ। ਮੈਂ ਉਹਨਾਂ ਨਾਲ ਗੱਲਾਂ ਹੀ ਇੰਨੀ ਬੜਕ 'ਚ ਕਰਦਾ ਸੀ ਜਿਵੇਂ ਹੁਣ ਤੁਹਾਡੇ ਨਾਲ ਕਰ ਰਿਹਾ, ਮੈਂ ਐਵੇਂ ਹੀ ਬੋਲਦਾ। ਮੇਰਾ ਇਹ ਜਿਹੜਾ ਜਿਵੇਂ ਆਪਾਂ ਕਹਿ ਦਈਏ ਇਹ ਸੁਭਾਅ ਆਪਣੇ ਪੰਜਾਬੀ ਦਾ, ਬੜਕ 'ਚ ਬੋਲਣਾ ਪੰਜਾਬੀ ਦਾ ਸੁਭਾਅ। ਅਤੇ ਮੈਨੂੰ ਐਂ ਜਿਹਾ ਲੱਗਦਾ ਵੀ ਉਹ ਪੂਰਾ ਬੜਕ 'ਚ ਤਾਂ ਚੱਲ ਰਹੇ ਤੇ ਵੀ ਘਰਦੇ ਐਂ ਕਹਿਣ ਵੀ ਇਹਨੂੰ ਨਹੀਂ ਸਾਲੇ ਨੂੰ ਕੁਛ ਹੋਇਆ, ਇਹ ਤਾਂ ਸੈੱਟ ਆ। ਅੱਛਾ, ਪਿੰਡ ਗੱਲਾਂ ਵੀ ਚੱਲ ਰਹੀਆਂ ਸੀ ਇਹ ਗੱਲ ਦੀਆਂ, ਕਹਿੰਦੇ ਵੀ ਯਾਰ ਜਿੰਨੀਆਂ ਉਹ ਇੰਨੀਆਂ ਬੜਕ 'ਚ ਗੱਲਾਂ ਕਰਦਾ ਵੀ ਵਿੱਚ ਪਤਾ ਲੱਗ ਰਿਹਾ, ਕਿਉਂਕਿ ਪਤਾ ਕੀ ਹੋ ਜਾਂਦਾ, ਮੇਰੀ ਇਕੱਲਾ ਪਰਿਵਾਰ ਨਹੀਂ ਗਿਆ ਮੇਰੇ ਕੋਲ, ਸਾਡੀ ਪਰਿਵਾਰ ਪਿੰਡ ਦੀ ਫੈਮਿਲੀ ਹੋਰ ਬਹੁਤ ਹੁੰਦਾ, ਉਹ ਵੀ ਗਏ ਹੋਏ ਤੇ ਕੋਈ ਨਾ ਕੋਈ ਬੰਦਾ ਵਿੱਚੋਂ ਕਹਿ ਦਿੰਦਾ ਵੀ ਉਹ ਤਾਂ ਐਂ ਹੋ ਗਿਆ। ਅਤੇ ਉਹ ਪਿੰਡ 'ਚ ਗੱਲਾਂ ਕਰ ਰਹੇ ਤੇ ਕਹਿੰਦੇ ਯਾਰ ਲੱਗਦਾ ਨਹੀਂ ਹੈਗਾ ਵੀ ਐਂ ਹੋ ਗਿਆ ਉਹ, ਵੀ ਬੜਕ 'ਚ ਇੰਨੀਆਂ ਗੱਲਾਂ ਕਰਦਾ, ਜਦ ਉਹਨੂੰ ਫੋਨ ਕਰਦੇ ਆ ਫੋਨ ਚੱਕ ਲੈਂਦਾ, ਜਦੀ ਫੋਨ ਹੈਗਾ ਸੀ ਮੇਰੇ ਕੋਲ, ਅਤੇ ਮੈਂ ਫੋਨ 'ਚ ਉੱਤੇ ਪੂਰੀਆਂ ਬੜਕ 'ਚ ਗੱਲਾਂ ਕਰਦਾ ਸੀ। ਮੈਨੂੰ ਅਸਲ ਦੇ ਵਿੱਚ ਸਾਡੇ ਇੱਕ ਮੇਰੇ ਮਾਸੀ ਜੀ ਨੇ, ਉਹਨਾਂ ਨੇ ਫੋਨ ਕੀਤਾ, ਮੈਂ ਉਹਨਾਂ ਨੂੰ ਕਿਹਾ ਮਾਂ ਵੀ ਨਾ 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 ਉਰੇ ਆਉਣ ਦੀ ਲੋੜ ਨਹੀਂ, ਮੈਂ ਉਰੇ ਆ ਰਿਹਾ, ਦੋ ਦਿਨ ਖੜੋ, ਪਰਵਾਹ ਨਾ ਮੰਨੋ, ਸੈੱਟ ਆ ਮੈਂ, ਚੱਕ ਦਾਂਗੇ ਫੱਟੇ। ਉਹ ਕਹਿੰਦੇ ਵੀ ਇਹਨੂੰ ਕੁਛ ਨਹੀਂ ਹੋਇਆ, ਇਹ ਤਾਂ ਵੈਸੇ ਹੀ ਮਾੜਾ ਮੋਟਾ ਹੋਇਆ ਹੋਊ, ਕੋਈ ਨਹੀਂ ਆ ਜਾਂਦਾ।
ਮੰਜੇ ਤੋਂ ਗਰਾਊਂਡ ਤੱਕ ਦਾ ਦੁਬਾਰੇ ਰਿਸ਼ਤਾ ਕਦੋਂ ਬਣਿਆ?
ਅਸਲ 'ਚ ਗਰਾਊਂਡ ਛੋਟੇ ਹੁੰਦੇ ਤੋਂ ਆਉਂਦੇ ਆ ਜੀ, ਗਰਾਊਂਡ ਨਹੀਂ ਮਤਲਬ ਪੈਸਿਆਂ ਪੂਹਿਆਂ 'ਚ ਭੱਜਦੇ ਰਹੇ, ਸੜਕਾਂ 'ਤੇ ਭੱਜਦੇ ਰਹੇ, ਪਤਾ ਨਹੀਂ ਤੀ। ਹੌਲੀ ਹੌਲੀ ਉਹ ਨੌਲੇਜ ਇਕੱਠੀ ਕੀਤੀ ਆ, ਬਹੁਤ ਜਿਹੜੇ ਸੀਨੀਅਰ ਬੰਦਿਆਂ ਤੋਂ ਸਿੱਖਿਆ ਉਹ ਚੀਜ਼ ਨੂੰ ਹੈ ਨਾ। ਅਤੇ ਦੁਬਾਰੇ ਰਿਸ਼ਤਾ ਐਂ ਬਣਿਆ, ਕੁੱਲ ਮਿਲਾ ਕੇ ਟਾਂਕੇ ਲੱਗੇ ਹੋਏ ਤੇ ਉਹ ਟਾਈਮ ਮੈਨੂੰ ਇਹ ਲੱਗਿਆ ਵੀ ਯਾਰ ਜੂਨ ਦਾ ਮਹੀਨਾ ਸੀ, ਵੀ ਯਾਰ ਅੰਦਰ ਬੈਠਾ ਰੂਮ ਹੈ ਯਾਰ, ਬੰਦਾ ਅਸਲ 'ਚ ਜਿਹੜਾ ਇੱਕ ਮੇਲ ਆ ਇੱਕ ਫੀਮੇਲ ਆ, ਔਰਤ ਆ ਜਿਹੜੀ, ਉਹਨੂੰ ਪਰਮਾਤਮਾ ਨੇ ਪਤਾ ਨਹੀਂ ਮਤਲਬ ਕਿੰਨਾ ਕੁ ਸਪੈਸ਼ਲ ਬਣਾਇਆ ਜਿਹੜੀ ਉਹ ਘਰੇ ਬੈਠੀ ਰਹਿੰਦੀ ਆ। ਬੰਦਾ ਨਹੀਂ ਘਰੇ ਬੈਠ ਸਕਦਾ, ਮੈਨੂੰ ਬੜੀ ਦਿੱਕਤ ਹੈ ਇਹ ਚੀਜ਼ ਦੀ, ਘਰੇ ਨਹੀਂ ਬੈਠ ਸਕਦੇ ਆਪਾਂ। ਜਿਹੜਾ ਬੰਦਾ ਬਾਹਰ ਫਿਰਦਾ ਉਹਨੂੰ ਘਰੇ ਤਾਂ ਬਹੁਤ ਔਖਾ ਹੋ ਜਾਂਦਾ। ਮੈਂ ਕੀ ਕਰਦਾ ਜੀ, ਤੁਰ ਕੇ ਵਗ ਗਿਆ ਸੜਕ 'ਤੇ, ਤੁਰ ਕੇ ਵਗ ਗਿਆ ਗਰਾਊਂਡ 'ਚ, ਮੈਂ ਸੈਰ ਕਰੀ ਜਾ ਰਿਹਾ ਉੱਥੇ। ਅਤੇ ਮੈਂ ਮੁੰਡਿਆਂ ਨੂੰ ਕਿਹਾ ਉੱਥੇ ਦੌੜ ਲਾਉਂਦੇ ਸੀ, ਮੈਂ ਕਿਹਾ ਵੀ ਪਰਵਾਹ ਨਾ ਮੰਨੋ, ਕ੍ਰੋਸ ਕੰਟਰੀ ਭੱਜੋਗੇ ਨਾ ਬਰਾਬਰ ਭੱਜੂ ਤੁਹਾਡੇ, ਟਿਕੋ ਹਜੇ ਤੁਸੀਂ। ਅਤੇ ਉਹ ਇੱਕ ਪਿਆਰ ਹੁੰਦਾ, ਮਜ਼ਾਕ ਹੁੰਦਾ, ਉਹ ਚੱਲਦਾ ਰਹਿੰਦਾ ਸੀ ਸਾਡਾ। ਅਤੇ ਉਹ ਕਹਿੰਦੇ ਭਾਜੀ ਸੈੱਟ ਹੋ ਜਾਓ, ਸਾਨੂੰ ਖੁਸ਼ੀ ਹੈ ਇਹ ਗੱਲ ਦੀ ਵੀ ਤੁਸੀਂ ਕਹਿ ਰਹੇ ਹੋ, ਅਤੇ ਸੈੱਟ ਹੋ ਜਾਓ ਵੀ ਦੱਬਦੇ ਹਾਂ ਕਿੱਲੀ ਆਪਾਂ, ਚੱਕਾਂਗੇ ਫ ਫੱਟੇ। ਅਤੇ ਫਿਰ ਮੈਂ ਕਿਹਾ ਵੀ ਸੋਮਵਾਰ ਨੂੰ ਟਾਂਕੇ ਕਟਾਉਣੇ ਨੇ, ਉਸ ਤੋਂ ਬਾਅਦ ਠੀਕ ਆ, ਉਹ ਤੋਂ ਬਾਅਦ ਦੇਖ ਲਿਓ ਤੁਸੀਂ ਬਰਾਬਰ। ਅਤੇ ਉਹ ਅਸੀਂ ਚੌੜਾਂ ਚੂੜਾਂ ਬਹੁਤ ਕਰੀਆਂ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਸਟਾਰਟ ਕੀਤਾ। ਮੈਂ ਪਹਿਲਾਂ ਪਹਿਲਾਂ ਬਹੁਤ ਮਗਰ ਰਹਿੰਦਾ ਸੀ ਉਹਨਾਂ ਤੋਂ, ਹੌਲੀ ਹੌਲੀ ਸਟਾਰਟ ਕੀਤਾ ਉਹ ਚੀਜ਼ ਨੂੰ। ਅੱਛਾ, ਮੈਨੂੰ ਇੱਕ ਚੀਜ਼ ਦੀ ਟੈਨਸ਼ਨ ਬਹੁਤ ਸੀ ਵੀ ਗੁਰੂ ਐਕਸੀਡੈਂਟ ਮੇਰਾ ਹੋ ਗਿਆ, ਮੈਨੂੰ ਸਰੀਰ ਬਹੁਤ ਫਿੱਟ ਰੱਖਣਾ ਚਾਹੀਦਾ। ਉਹ ਚੀਜ਼ ਦੀ ਟੈਨਸ਼ਨ ਮੈਨੂੰ ਹੁਣ ਵੀ ਆ। ਮੈਨੂੰ ਲੋਕ ਦੇਖ ਕੇ ਅੱਖਾਂ ਤੋਂ ਕਹਿ ਦਿੰਦੇ ਨੇ ਵੀ ਇਹ ਯਾਰ ਵੀ ਬੰਦਾ ਕੁੱਲ ਮਿਲਾ ਕੇ ਬੇਟਾ ਇਹ ਕਿਵੇਂ ਹੋ ਗਿਆ, ਮੇਰੇ 'ਤੇ ਤਰਸ ਕਰ ਲੈਂਦੀਆਂ ਨੇ ਬੀਬੀਆਂ, ਬੀਬੀਆਂ ਦੇ ਦਿਲ ਕਮਜ਼ੋਰ ਹੁੰਦੇ ਨੇ ਬੱਸ ਬੁੱਸ 'ਚ ਉਰਾਂ ਪਰਾਂ। ਅਤੇ ਮੈਨੂੰ ਇਹ ਹੁੰਦਾ ਹੁੰਦਾ ਵੀ ਕਿਉਂ ਯਾਰ ਤਰਸ ਕਾਹਦੇ ਵਾਸਤੇ, ਵੀ ਮੈਂ ਮੈਂ ਕਿਸ ਤੋਂ ਘੱਟ ਆ, ਬਰਾਬਰੀ ਕਰਕੇ ਦਿਖਾਓ ਮੇਰੀ ਕਿਸੇ ਫੀਲਡ 'ਚ। ਅਤੇ ਹਰੇਕ ਫੀਲਡ ਨੂੰ ਆਪਾਂ ਨੇ ਅਚੀਵ ਕੀਤਾ, ਹਰੇਕ ਫੀਲਡ ਦੇ ਵਿੱਚ ਆਪਾਂ ਨੇ ਮਿਹਨਤ ਕੀਤੀ ਆ, ਬਾਕੀ ਉਹਦੀ ਕਿਰਪਾ ਰਹੀ ਆ ਉੱਪਰ ਵਾਲੇ ਦੀ। ਅਤੇ ਕੁੱਲ ਮਿਲਾ ਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਹੰਕਾਰ ਵਾਲੀ ਕੋਈ ਗੱਲ ਨਹੀਂ। ਮੈਨੂੰ ਇੱਕ ਗੱਲ ਜ਼ਰੂਰ ਲੱਗਦੀ ਆ ਵੀ ਬੰਦੇ ਨੂੰ ਹਿੰਮਤ ਰੱਖਣੀ ਚਾਹੀਦੀ ਆ ਅਤੇ ਸਟਰਗਲ ਕਰਨਾ ਚਾਹੀਦਾ। ਸਟਰਗਲ ਤੋਂ ਬਿਨਾਂ ਜਾਂ ਤਾਂ ਯਾਰ ਜ਼ਿੰਦਗੀ ਉਹ ਖਤਮ ਆ, ਫਿਰ ਤਾਂ ਬੰਦਾ ਰਿਟਾਇਰ ਆ। ਇਹ ਇਹਦੇ ਨਾਲ ਤਾਂ ਤੁਸੀਂ ਇੱਕ ਮਿੰਟ, ਮੈਂ ਅਸਲ 'ਚ ਮਰਿਆ ਪਤਾ ਕਿਹਨੂੰ ਮੰਨਦਾ ਜੀ, ਮੈਂ ਅਸਲ 'ਚ ਐਕਸੀਡੈਂਟ ਪਤਾ ਕਿਹਨੂੰ ਮੰਨਦਾ, ਮੈਂ ਹੈਂਡੀਕੈਪਟ ਪਤਾ ਕਿਹਨੂੰ ਮੰਨਦਾ, ਜਿਹੜੇ ਬੰਦੇ ਆਪਦੀ ਜ਼ਿੰਦਗੀ ਦੀ ਸੋਚ ਨਹੀਂ ਕਰਦੇ, ਜਿਹੜੇ ਬੰਦੇ ਕੁੱਲ ਮਿਲਾ ਕੇ ਨਸ਼ਿਆਂ 'ਚ ਪੈ ਗਏ, ਜਿਹੜੇ ਬੰਦੇ ਕੁੱਲ ਮਿਲਾ ਕੇ ਆਪਦੇ ਪਰਿਵਾਰ ਦਾ ਖਿਆਲ ਨਹੀਂ ਰੱਖਦੇ। ਮੈਨੂੰ ਐਂ ਲੱਗਦਾ ਵੀ ਜਿਹੜਾ ਇੱਕ ਜ਼ਿੰਮੇਵਾਰ ਇਨਸਾਨ ਆ, ਉਹ ਆਪਦੀ ਬਾਡੀ ਦਾ ਵੀ ਖਿਆਲ ਰੱਖੂ, ਆਪਦੀਆਂ ਸਾਰੀਆਂ ਸਥਿਤੀਆਂ ਦਾ ਖਿਆਲ ਰੱਖੂ, ਔਰ ਮੈਨੂੰ ਐਂ ਲੱਗਦਾ ਵੀ ਉਹ ਆਲੇ ਦੁਆਲੇ ਵਾਲੇ ਸਮਾਜ ਦਾ ਵੀ ਖਿਆਲ ਰੱਖੂਗਾ।
ਹੁਣ ਆਪਾਂ ਦੁਬਾਰੇ ਸਵਾਲ ਕਰਦੇ ਹਾਂ, ਪਹਿਲਾਂ ਇਕੱਲੇ ਸੀ ਗਰਾਊਂਡ 'ਚ ਆਉਂਦੇ, ਫਿਰ ਇੱਕ ਤੋਂ ਸੌ ਹੋਏ, ਸੌ ਤੋਂ ਹਜ਼ਾਰ ਹੋਏ, ਇਹ ਕਿਵੇਂ ਫਿਰ ਲੜੀ ਤੁਸੀਂ ਚਲਾਈ?
ਇਹ ਲੜੀ ਅਸਲ 'ਚ ਕੀ ਹੋ ਗਿਆ ਜੀ, ਉਰੇ ਜਦੋਂ ਮੈਂ ਦੋ ਵਾਰ ਨੈਸ਼ਨਲ ਲਾਈ ਆ, ਇੰਡੀਆ ਲੈਵਲ 'ਤੇ ਮੈਂ ਖੇਡਿਆ ਹੋਇਆ, ਅਤੇ ਸਾਡਾ ਕੋਟਾ ਹੁੰਦਾ ਹੈਂਡੀਕੈਪਟ ਕੋਟੇ 'ਚ ਟੀ ਫੋਰਟੀ ਸਿਕਸ ਕੋਟਾ ਮੇਰਾ, ਅਤੇ ਉਹਦੇ ਵਿੱਚ ਮੈਂ ਨੈਸ਼ਨਲ ਲਾਈ ਆ ਦੋ ਵਾਰ। ਅਤੇ ਉੱਥੇ ਕੀ ਹੋ ਜਾਂਦਾ, ਜਦੋਂ ਅਸੀਂ ਉਰੇ ਆਏ ਮੈਡਲ ਮੁਡਲ ਵੀ ਆਇਆ, ਅਤੇ ਉਰੇ ਆਉਂਦੇ ਰਹੇ ਨਾ, ਉਰੇ ਮਤਲਬ ਕਾਫੀ ਬੱਚੇ ਕਹਿੰਦੇ ਵੀ ਬਈ ਅਸੀਂ ਵੀ ਵਰਕਆਊਟ ਕਰਿਆ ਤੁਹਾਡੇ ਨਾਲ। ਹੌਲੀ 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 ਐਵੇਂ ਹੁੰਦਾ ਰਿਹਾ ਅਤੇ ਇਸ ਵਾਰ ਦੋ ਹਜ਼ਾਰ ਚੌਵੀ 'ਚ ਆਪਣੇ ਬਾਹਠ ਮੁੰਡੇ ਹੋਏ ਨੇ ਇੰਡੀਅਨ ਆਰਮੀ 'ਚ। ਰਿਜ਼ਲਟ ਇਸ ਵਾਰ ਦਾ ਕਾਫੀ ਵਧੀਆ ਰਿਹਾ ਅਤੇ ਕਾਫੀ ਅਸੀਂ ਮਿਹਨਤ ਕੀਤੀ। ਮੈਂ ਬਰਾਬਰ ਭੱਜਦਾ, ਮੇਰਾ ਆਹ ਨਹੀਂ ਹੈਗਾ ਵੀ ਇੱਥੇ ਆ ਗਏ ਆ ਫੜੀ ਵਿਸਲ ਜੀ ਮਾਰਤੀ, ਨਾ, ਮੈਂ ਉਹਨਾਂ ਨੂੰ ਕਹਿ ਦੇਣਾ ਇੱਧਰ ਆਓ ਬਈ।
ਹੁਣ ਕਿੰਨੇ ਬੱਚੇ ਨੇ ਅਕੈਡਮੀ 'ਚ?
ਹੁਣ ਸਾਡੇ ਕੋਲ ਅਸਲ 'ਚ ਅਕੈਡਮੀ ਦਾ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਇਹ ਕੀ ਸੀਗਾ, ਅਸੀਂ ਉਰੇ ਫ੍ਰੀ ਵਰਕਆਊਟ ਕਰਾਉਂਦੇ ਹਾਂ, ਹੁਣ ਵੀ ਫ੍ਰੀ ਵਰਕਆਊਟ ਕਰਾਉਂਦੇ ਹਾਂ। ਇਸ ਵਾਰ ਕੀ ਕੀਤਾ, ਸਾਡੇ ਕੋਈ ਸੀਨੀਅਰ ਨੇ, ਸਾਗਰ ਭਾਜੀ ਨੇ, ਉਹਨਾਂ ਨੇ ਕੀ ਕੀਤਾ, ਉਹ ਰਿਟਾਇਰ ਆਰਮੀ ਨੇ, ਐਕਸ ਆਰਮੀ ਨੇ, ਉਹਨਾਂ ਨੇ ਕੀਤਾ, ਉਹ ਕਹਿੰਦਾ ਯਾਰ ਖਰਚਾ ਮੈਂ ਕਰੂੰ, ਤੁਸੀਂ ਕੰਮ ਬਹੁਤ ਵਧੀਆ ਕਰ ਰਹੇ ਹੋ। ਕਹਿੰਦਾ ਮੈਂ ਖਰਚਾ ਕਰਦਾ ਤੁਹਾਡਾ, ਯਾਰ ਤੁਸੀਂ ਨਾ ਬੱਚਿਆਂ ਨੂੰ ਰੱਖੋ। ਅਸੀਂ ਹੁਣ ਰੱਖਣ ਦਾ ਸਿਸਟਮ ਕੀਤਾ ਉਰੇ ਜਿਹੜੇ, ਹਾਂਜੀ ਹਾਂਜੀ ਹਾਂ ਹਾਂ ਬੱਚੇ
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਇਸ ਟਾਈਮ ਜਿਹੜੇ ਪ੍ਰੈਕਟਿਸ ਕਰ ਰਹੇ ਹੋ ਕਿੰਨੇ ਬੱਚੇ ਨੇ ਤੁਹਾਡੇ?
ਇਸ ਵਾਰ ਅਸਲ 'ਚ ਹੁਣ ਨਾ ਜਿਹੜੇ ਬਾਹਰਲੇ ਆ ਰਹੇ ਨੇ ਬੱਚੇ, ਅੱਸੀ ਕੁ ਜਵਾਕ ਬਾਹਰੋਂ ਆਏ ਨੇ ਅਤੇ ਸੌ ਕੁ ਬੱਚਾ ਸਾਡੇ ਕੋਲ ਹੋ ਰਿਹਾ, ਇੱਕ ਸੌ ਅੱਸੀ ਕੁ ਜਵਾਕ ਹੋਣਗੇ ਮੁੰਡੇ ਕੁੜੀਆਂ। ਅਤੇ ਅੱਛਾ, ਮੈਂ ਤੁਹਾਨੂੰ ਇਹ ਇਹ ਦੱਸਣਾ ਚਾਹੁੰਦਾ ਅਸਲ 'ਚ ਹੁਣ ਨਾ ਬਹੁਤ ਜਦੋਂ ਅਸੀਂ ਇਹ ਕੰਮ ਚੰਗਾ ਕਰ ਰਹੇ ਹਾਂ, ਜਿਵੇਂ ਸਾਰੇ ਕਹੀ ਜਾਂਦੇ ਨੇ, ਕਹਿੰਦੇ ਵੀ ਵਧੀਆ, ਬਹੁਤ ਵਧੀਆ ਯਾਰ ਤੁਹਾਡਾ ਇਹ ਕੰਮ, ਅਤੇ ਉਹਦੇ ਨਾਲ ਬਹੁਤ ਸਾਡੇ ਨਾਲ ਜੁੜ ਰਹੇ ਨੇ। ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਜੇ ਸਾਡੇ ਨਾਲ ਕੋਈ ਹੋਰ ਵੀ ਜੁੜਨਾ ਚਾਹੁੰਦੇ ਨੇ ਤਾਂ ਬੇਨਤੀ ਹੈ, ਜੁੜ ਜਾਓ ਬਈ ਸਾਡੇ ਨਾਲ, ਹੈ ਨਾ, ਅਤੇ ਆਪਾਂ ਖਿੱਚਾਂਗੇ ਕੰਮ। ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਗੱਲ ਇੰਨੀ ਹੈ।
ਰੰਗਲਾ ਪੰਜਾਬ।
ਹਾਂ, ਰੰਗਲਾ ਪੰਜਾਬ ਬਣਾਉਣਾ। ਅਤੇ ਨਾਲ ਨਾਲ ਇਹਦੇ ਕੀ ਹੈ, ਕੁੱਲ ਮਿਲਾ ਕੇ ਚਲੋ ਮੈਂ ਨਹੀਂ ਕਹਿੰਦਾ, ਮੈਂ ਮੈਂ ਨਹੀਂ ਇਕੱਲਾ ਕਰ ਸਕਦਾ ਇਹਨੂੰ। ਮੈਨੂੰ ਐਂ ਜਿਹਾ ਲੱਗਦਾ ਵੀ ਚਲੋ ਜੇ ਆਪਾਂ ਰੱਤੀ ਫਰਕ, ਰੱਤੀ ਵੀ ਪਾਤਾ ਨਾ ਫਰਕ ਆਪਾਂ ਨੇ, ਰੱਤੀ ਕਿੰਨਾ ਕੁ ਹੁੰਦਾ, ਥੋੜ੍ਹਾ ਹੀ ਹੁੰਦਾ, ਇੰਨਾ ਕੁ ਵੀ ਫਰਕ ਪਤਾ ਪੰਜਾਬ ਨੂੰ ਨਸ਼ਾ ਮੁਕਤ ਕਰਨ 'ਚ, ਤਾਂ ਮੈਨੂੰ ਐਂ ਲੱਗਦਾ ਵੀ ਆਪਣਾ ਹਿੱਸਾ ਪੈ ਜੂ, ਹਿੱਸਾ ਹੀ ਪਾਉਣਾ ਚਲੋ ਆਪਾਂ ਤਾਂ। ਅਤੇ ਕੁੱਲ ਮਿਲਾ ਕੇ ਉਹ ਹੁਣ ਭਾਜੀ ਅਸੀਂ ਤਾਂ ਚਲੋ ਉਰੇ ਸੇਵਾ ਕਰਦੇ ਹਾਂ ਕੁੱਲ ਮਿਲਾ ਕੇ, ਅਸੀਂ ਤਾਂ, ਮੈਂ ਤਾਂ ਬਹੁਤ ਗਰੀਬ ਫੈਮਿਲੀ ਤੋਂ ਹਾਂ, ਸਾਡੇ ਇੱਕ ਕਮਰਾ ਘਰੇ, ਅਤੇ ਉਹ ਉਹ ਭਾਜੀ ਨੇ ਅਸਲ 'ਚ ਸਾਨੂੰ ਉਹ ਕੀਤਾ। ਅਸੀਂ ਦੋ ਤਿੰਨ ਕੁ ਦੋ ਤਿੰਨ ਕੁ ਕੋਚ ਹਾਂ ਉਰੇ, ਅਤੇ ਅਸੀਂ ਆਪਸ 'ਚ ਰਲ ਕੇ ਕੁੱਲ ਮਿਲਾ ਕੇ ਇਹ ਖਿੱਚੀ ਜਾਂਦੇ ਹਾਂ ਕੰਮ, ਅਤੇ ਵਰਕਆਊਟ ਅਸੀਂ ਬਰਾਬਰ ਕਰਦੇ ਹਾਂ, ਦੱਬਦੇ ਹਾਂ ਕਿੱਲੀ, ਅਤੇ ਕੁੱਲ ਮਿਲਾ ਕੇ ਇਹ ਹੋ ਜਾਂਦਾ ਕਿਤੇ ਨਾ ਕਿਤੇ ਜਾ ਕੇ ਵੀ ਹਾਂ ਯਾਰ ਵੀ ਇੱਕ ਮੋਟੀਵੇਸ਼ਨ ਪੈਦਾ ਕਰੀਏ ਯਾਰ, ਹੈ ਨਾ ਜੀ, ਮੇਰਾ ਜ਼ਿਆਦਾ ਤਾਂ ਹੁੰਦਾ।
ਜੇ ਜੀ ਜੀ ਵੀਰ ਜੀ, ਜੇ ਆਪਾਂ ਗੱਲ ਕਰੀਏ, ਇੱਕ ਵੀਡੀਓ ਅਸੀਂ ਵੇਖ ਰਹੇ ਸੀ ਤੁਹਾਡੀ, ਤੁਸੀਂ ਪੱਗ ਬੰਨ੍ਹ ਰਹੇ ਹੋ ਯਾਰ, ਇੱਕ ਹੱਥ ਨਾਲ ਪੱਗ ਬੰਨ੍ਹਣੀ ਤਾਂ ਬੜੀ ਔਖੀ ਹੋ।
ਹਾਂ ਹਾਂਜੀ ਭਾਜੀ, ਮੈਨੂੰ ਅਸਲ 'ਚ ਨਾ ਮੈਨੂੰ ਵੀ ਉਦੋਂ ਲੱਗਿਆ ਇਹ, ਮੈਂ ਨੌ ਸਾਲ ਵਾਂਗੂ ਇਹ ਪੱਗ ਨਹੀਂ ਬੰਨੀ, ਦਸ ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਨੂੰ, ਨੌ ਸਾਲ ਵਾਂਗੂ ਇਹ ਪੱਗ ਨਹੀਂ ਬੰਨੀ। ਅਤੇ ਅਸਲ ਦੇ ਵਿੱਚ ਮੈਂ ਪੱਗ ਪਹਿਲਾਂ ਬੰਨ੍ਹਦਾ ਰਿਹਾ ਸ਼ੁਰੂ ਤੋਂ, ਮੇਰੇ ਪੜਦਾਦਾ ਜੀ ਹੋ ਗਏ, ਦਾਦਾ ਜੀ ਹੋ ਗਏ, ਫਾਦਰ ਸਾਹਿਬ ਹੋ ਗਏ, ਸਾਰੇ ਸਾਡੇ ਸਰਦਾਰ ਨੇ, ਮੇਰੇ ਨਾਨਕੇ ਸਰਦਾਰ ਨੇ, ਮੇਰੇ ਮਤਲਬ ਏ ਟੂ ਜ਼ੈਡ ਰਿਸ਼ਤੇਦਾਰ ਸਾਡੇ ਸਰਦਾਰ ਨੇ, ਪੱਗਾਂ ਬੰਨ੍ਹਦੇ ਨੇ ਉਹ। ਅਤੇ ਦਿੱਕਤ ਕਿੱਥੇ ਆ ਗਈ, ਜਦੋਂ ਐਕਸੀਡੈਂਟ ਹੋ ਗਿਆ, ਜਿਵੇਂ ਤੁਸੀਂ ਗੱਲ ਕਰਦੇ ਹੋ, ਉਹ ਮੈਨੂੰ ਵੀ ਲੱਗਿਆ ਵੀ ਨਹੀਂ ਯਾਰ ਇਕੱਲੇ ਹੱਥ ਨਾਲ ਹੁਣ ਕਿਵੇਂ ਹੈ ਨਾ, ਗੱਲ ਜਿਹੀ ਨਹੀਂ ਬਣਨੀ, ਅਤੇ ਅੱਧੇ ਲੋਕਾਂ ਨੂੰ ਐਂ ਲੱਗਦਾ ਵੀ ਲੁੱਕ ਖਰਾਬ ਹੋ ਗਈ। ਮੈਨੂੰ ਨਹੀਂ ਇਹ ਚੀਜ਼ ਫੀਲ ਹੋਈ ਕਦੇ, ਨਾ ਨਾ, ਮੈਂ ਤਾਂ ਇਹ ਚੀਜ਼ ਨੂੰ ਮੰਨਦਾ ਨਹੀਂ, ਮੈਂ ਤਾਂ ਕਦੇ ਸਾਬਣ ਨਾਲ ਮੂੰਹ ਨਹੀਂ ਧੋਤਾ, ਮੈਂ ਇਹ ਚੀਜ਼ਾਂ ਨੂੰ ਨਹੀਂ ਮੰਨਦਾ। ਮੈਂ ਤਾਂ ਇਹ ਚੀਜ਼ ਨੂੰ ਮੰਨਦਾ ਵੀ ਬੰਦਾ ਮਿਹਨਤ ਕਰਦਾ ਚਾਹੀਦਾ, ਅਤੇ ਉਹ ਚੀਜ਼ ਨੂੰ ਮੈਂ ਲੁੱਕ ਮੰਨਦਾ ਅਸਲ 'ਚ, ਵੀ ਬੰਦਾ ਮਿਹਨਤ ਕਰਨ ਵਾਲਾ ਚਾਹੀਦਾ, ਸਟਰਗਲ ਕਰੇ, ਇਹ ਲੁੱਕ ਆ ਅਸਲ 'ਚ। ਅੱਛਾ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀ ਵੀ ਦੁਬਾਰੇ ਕੀ ਹੋਇਆ ਇਹ, ਅਸੀਂ ਇੱਕ ਇੱਥੇ ਵੀਡੀਓ ਪਾਤੀ ਸੋਸ਼ਲ ਮੀਡੀਆ 'ਤੇ ਵੀ ਆਪਾਂ ਸਰਹੰਦ ਜਾਣਾ ਬਈ ਸਭਾ ਦੇ ਸਭਾ ਦੇ ਦਿਨਾਂ ਦੇ ਵਿੱਚ ਵੀ ਆਪਾਂ ਚੱਲ ਕੇ ਆਉਣਾ, ਵੀ ਸਰਹੰਦ ਦੌੜ ਲਾ ਕੇ ਚੱਲਾਂਗੇ, ਵੀ ਜਿਹਨੇ ਜਿਹਨੇ ਸਾਡੇ ਨਾਲ ਜਾਣਾ ਦਸਤਾਰਾਂ ਜ਼ਰੂਰ ਸਜਾ ਕੇ ਜਾਇਓ, ਵੀ ਚੱਕ ਕੇ ਰੱਖੋ ਕੰਮ, ਆ ਜਾਓ ਸਾਡੇ ਲਵੇ ਫਲਾਣੇ ਦਿਨ ਅਤੇ ਫਲਾਣੇ ਵਜੇ ਆ ਜਾਓ। ਅਤੇ ਉਹ ਕੁੱਲ ਮਿਲਾ ਕੇ ਸਾਡੀ ਟੀਮ ਤਿਆਰ ਹੋ ਗਈ, ਅਸੀਂ ਉਰੋਂ ਜਾ ਰਹੇ ਹਾਂ ਦੌੜ ਲਾ ਕੇ। ਉਰੇ ਮੁੰਡਿਆਂ ਨੇ ਕੀ ਆ ਮੇਰੇ ਅਸਲ 'ਚ ਪਰਨਾ ਬੰਨ੍ਹਤਾ, ਮੈਂ ਉਹਨਾਂ ਨੂੰ ਮੈਂ ਕਿਹਾ ਮੈਂ ਵੀ ਮੇਰੇ ਵੀ ਬੰਨੋ ਯਾਰ, ਜਦੋਂ ਆਪਾਂ ਇੱਕ ਪਾ ਹੀ ਦਿੱਤਾ ਵੀ ਹਾਂ ਆਪਾਂ ਤਾਂ ਦਸਤਾਰ ਸਜਾ ਕੇ ਜਾਣੀ ਆ, ਸਾਰਿਆਂ ਨੇ ਦਸਤਾਰਾਂ ਸਜਾ ਲਈਆਂ, ਅਤੇ ਕੁਛ ਕੁ ਮੁੰਡੇ ਨਵੇਂ ਵੀ ਤੇ ਜਿਨ੍ਹਾਂ ਨੇ ਜਮੀ ਨਹੀਂ ਬੰਨੀ ਕਦੇ। ਅਤੇ ਕੁੱਲ ਮਿਲਾ ਕੇ ਅਸੀਂ ਗਏ, ਉੱਥੇ ਜਾ ਕੇ ਜਦੋਂ ਪਹੁੰਚ ਜਾਂਦੇ ਹਾਂ, ਉੱਥੇ ਮੈਨੂੰ ਐਂ ਜਿਹਾ ਲੱਗਿਆ ਵੀ ਯਾਰ ਕੰਫਰਟੇਬਲ ਨਹੀਂ ਲੱਗਿਆ, ਕਿਉਂਕਿ ਆਪਾਂ ਤਾਂ ਆਪ ਬੰਨ੍ਹਦੇ ਰਹੇ ਹਾਂ, ਸੀਨੀਅਰ ਰਹੇ ਹਾਂ ਇਹ ਚੀਜ਼ 'ਚ, ਕਈਆਂ ਨੂੰ ਸਿਖਾਇਆ ਪਹਿਲਾਂ ਪੱਗ ਆਪਾਂ, ਅਤੇ ਚਲੋ ਬੰਨ੍ਹਦੇ ਰਹੇ, ਸਾਡੇ ਸ਼ੁਰੂ ਤੋਂ ਬੰਨ੍ਹਦੇ ਨੇ ਪੱਗਾਂ, ਹੈ ਨਾ। ਅਤੇ ਉਸ ਤੋਂ ਬਾਅਦ ਮੈਨੇ ਆਪ ਬੰਨੀ, ਮੈਨੂੰ ਲੱਗਿਆ ਵੀ ਨਹੀਂ ਯਾਰ ਬੰਨਿਆ ਕਰਾਂਗੇ। ਮੈਂ ਫੋ ਬਹੁਤ ਮੈਨੂੰ ਮਿਸ ਹੋ ਰਿਹਾ ਜੀ ਉਹ ਚੀਜ਼, ਮਤਲਬ ਇਹ ਕੁਦਰਤ ਦੀ ਕੋਈ ਕਿਰਪਾ ਨਹੀਂ ਹੋਈ ਪਹਿਲਾਂ ਮੇਰੇ 'ਤੇ, ਹੁਣ ਹੋਈ ਆ, ਦਸਵੇਂ ਪਾਤਸ਼ਾਹ ਨੇ ਕੋਈ ਕਰੀ ਆ ਕਿਰਪਾ ਆਪੇ। ਅਤੇ ਹੁਣ ਮੈਂ ਅਸਲ 'ਚ ਜਿਵੇਂ ਮਤਲਬ ਹੁਣ ਬੰਨਣ ਲੱਗ ਗਿਆ ਅਤੇ ਕਰੀ ਆ ਕੋਈ ਕੁਦਰਤ ਨੇ ਕਿਰਪਾ। ਅਤੇ ਪਹਿਲਾਂ ਮੈਨੂੰ ਬੜਾ ਮਿਸ ਕਰ ਰਿਹਾ ਮੈਂ ਉਹ ਟਾਈਮ ਨੂੰ, ਕਿੰਨੇ ਪ੍ਰੋਗਰਾਮ ਮੈਂ ਲੰਘਾਤੇ ਜਿਹੜੇ ਬਿਨਾਂ ਪੱਗ ਤੋਂ ਲੰਘਾਤੇ, ਨਹੀਂ ਲੰਘਾਉਣੇ ਚਾਹੀਦੇ ਤੇ ਮੈਨੂੰ।
ਇਸ ਤੋਂ ਇਲਾਵਾ, ਗਰਾਊਂਡ ਤੋਂ ਇਲਾਵਾ, ਪੱਗ ਬੰਨ੍ਹਣ ਤੋਂ ਇਲਾਵਾ ਕੋਈ ਹੋਰ ਸ਼ੌਂਕ? ਕਿ ਆਖਿਆ ਜਾਂਦਾ ਕਿ ਰਿਟਨ ਦਾ, ਰਾਈਟਿੰਗ ਦਾ ਬੜਾ ਸ਼ੌਂਕ ਆ ਤੁਹਾਨੂੰ?
ਹਾਂ, ਸ਼ੌਂਕ, ਹਾਂਜੀ, ਸ਼ੌਂਕ ਦੋ ਤਿੰਨ ਨੇ ਜੀ। ਇੱਕ ਤਾਂ ਤੁਰਨ ਦਾ ਬਹੁਤ ਸ਼ੌਂਕ ਆ ਮੈਨੂੰ। ਜੇ ਤੁਸੀਂ ਕਹੋ ਵੀ ਆਪਾਂ ਤੁਰ ਕੇ ਚੱਲਣਾ ਕਿਤੇ ਵੀ, ਜਿੱਥੇ ਤੁਸੀਂ ਕਹੋਗੇ ਮੈਂ ਤੁਰ ਕੇ ਮੈਂ ਤੁਰ ਕੇ ਵਗ ਚੱਲੂ, ਮੈਂ ਤੁਰ ਕੇ ਵਗ ਚੱਲੂ।
ਅੱਛਾ ਜੀ।
ਅਤੇ ਆਪਾਂ ਚੱਲਾਂਗੇ, ਕੋਈ ਮਤਲਬ ਬੜੀਆ ਲੈਵਲ ਦੀਆਂ ਗੱਲਾਂ ਕਰਾਂਗੇ ਕੋਈ, ਚਾਹੇ ਤੁਸੀਂ ਮੇਰੇ ਨਾਲ ਪੜ੍ਹਾਈ ਦੀਆਂ ਗੱਲਾਂ ਕਰ ਲਿਓ, ਚਾਹੇ ਤੁਸੀਂ ਮੇਰੇ ਨਾਲ ਸਿੱਖ ਧਰਮ ਦੀਆਂ ਗੱਲਾਂ ਕਰ ਲਿਓ।
ਰਾਈਟਿੰਗ ਦਾ ਸ਼ੌਂਕ
ਹਾਂ ਹਾਂ, ਰਾਈਟਿੰਗ ਦੀ ਗੱਲ ਤੁਹਾਡੇ ਨਾਲ ਮੈਂ ਕਰਦਾ। ਚਾਹੇ ਤੁਸੀਂ ਮੇਰੇ ਨਾਲ ਸਿੱਖ ਧਰਮ ਦੀਆਂ ਗੱਲਾਂ ਕਰ ਲਿਓ, ਕ੍ਰਿਸਚਨ ਦੀਆਂ ਕਰ ਲਿਓ, ਮੈਂ ਸਾਰੇ ਧਰਮਾਂ ਬਾਰੇ ਪੜ੍ਹਿਆ ਹੋਇਆ। ਹਜ਼ਰਤ ਮੁਹੰਮਦ ਸਾਹਿਬ, ਉਹਨਾਂ ਬਾਰੇ ਮੈਂ ਪੜ੍ਹਿਆ ਹੋਇਆ। ਹੁਣ ਯਿਸੂ ਮਸੀਹ ਇੱਧਰ ਕ੍ਰਿਸਚਨ 'ਚ ਆ ਗਏ ਹੈ ਨਾ। ਯਹੂਦੀਆਂ ਬਾਰੇ ਮੈਨੂੰ ਪੂਰਾ ਪਤਾ, ਮੈਨੂੰ ਹਿਟਲਰ ਦੀ ਪੂਰੀ ਕਹਾਣੀ ਪਤਾ। ਮੇਰਾ ਹਿਸਟਰੀ ਸਬਜੈਕਟ ਰਿਹਾ, ਐਸ ਐਸ ਟੀ ਅਤੇ ਇੰਗਲਿਸ਼ ਮੇਰੇ ਸਬਜੈਕਟ ਰਹੇ ਨੇ। ਅਤੇ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਪੂਰੀ ਨੌਲੇਜ ਦੀਆਂ, ਨਾਲੇ ਨਾਲੇ ਆਪਾਂ ਤੁਰਾਂਗੇ। ਇਹ ਚੀਜ਼ ਦਾ ਮੈਨੂੰ ਬਹੁਤ ਸ਼ੌਂਕ ਆ। ਅਤੇ ਇੱਕ ਸ਼ੌਂਕ ਮੈਨੂੰ ਨਵਾਂ ਪਿਆ ਲੋਕਡਾਊਨ 'ਚ, ਲਿਖਣ ਲੁਖਣ ਲੱਗ ਗਿਆ ਮੈਂ, ਹੈ ਨਾ। ਅਤੇ ਲਿਖਣ ਕੀ ਲੱਗ ਗਿਆ, ਮੈਨੂੰ ਇੰਨਾ ਗਿਆਨ ਨਹੀਂ ਇਹ ਚੀਜ਼ ਬਾਰੇ, ਪਰ ਮੈਂ ਮੈਨੂੰ ਐਂ ਲੱਗਦਾ ਮੈਂ ਡੂੰਘਾ ਵਗ ਜਾਂਦਾ ਅਤੇ ਮੈਂ ਡੂੰਘਾ ਜਾ ਕੇ ਬਹੁਤ ਕੁਛ ਸੋਚਦਾ ਅਤੇ ਬਹੁਤ ਅੱਛਾ ਨਵੀਆਂ ਗੱਲਾਂ। ਮੈਨੂੰ ਇਹ ਹੁੰਦਾ ਹੁੰਦਾ ਵੀ ਕਿਤੇ ਟੱਚ ਨਾ ਕਰੇ ਇਹ ਚੀਜ਼, ਟੱਚ ਜਦੋਂ ਕਰ ਗਈ ਫਿਰ ਤਾਂ ਯਾਰ ਗੱਲ ਨਹੀਂ ਬਣਦੀ। ਵੀ ਕਿਸੇ ਨਾਲ ਜਿਹੜੀ ਤੁਹਾਡੀ ਜਦੋਂ ਤੁਸੀਂ ਲਿਖਦੇ ਹੋ ਸ਼ਬਦ ਨਾ ਮਿਲਣ, ਅਲੱਗ ਹੋਵੇ, ਜੇ ਵੱਖਰਾ ਹੋਊਗਾ ਅਤੇ ਉਹ ਡਿਫਰੈਂਟ ਚੀਜ਼ ਆ।
ਕਿ ਸ਼ਬਦ ਨਾ ਮਿਲਣਾ, ਉਹ ਸੁਣਾਓ।
ਅਤੇ ਉਹ ਉਹ ਸੁਣਾ ਦਿੰਦੇ ਆ ਕੋਈ ਉਹਦੇ, ਜਿਵੇਂ ਇੱਕ ਅਸੀਂ ਲਿਖਿਆ ਤੀ ਵੀ ਅਸੀਂ ਇੱਕ ਲਿਖਿਆ ਤੀ ਵੀ ਆ ਮੈਨੂੰ ਕੱਚੇ ਤਾਰ ਕੇ ਤੂੰ ਆਪ ਫਲਾਈਓਵਰ ਚੜ੍ਹ ਗਈ, ਪਿੱਛੇ ਹੁਣ ਮੈਂ ਹਟਦਾ ਨਹੀਂ, ਤੇਰੇ ਮਹੱਲੇ ਵਾਲਿਆਂ ਨਾਲ ਗਰਾਰੀ ਅੜ ਗਈ। ਚਿੱਤ ਕਰਦਾ ਅੱਗਾ ਪਿੱਛਾ ਭੁੱਲ ਜਾ, ਇਹਨਾਂ ਸਾਲਿਆਂ ਨੇ ਵੀ ਲਾਹੀ ਲੋਈ ਆ। ਇੱਕ ਗੱਲ ਸਮਝ ਲਈ, ਮੈਨੂੰ ਮੇਰੇ ਬਾਪੂ ਦੀ ਜੁੱਤੀ ਤੋਂ ਡਰ ਲੱਗਦਾ, ਹਜੇ ਪਰਸੋਂ ਸਰਵਿਸ ਹੋਈ ਆ।
ਵੈਰੀ ਗੁੱਡ, ਬਹੁਤ ਮਜ਼ਾ ਆਇਆ ਭਾਜੀ। ਇਹ ਸਨ ਸਾਡੇ ਨਾਲ ਹਰਪ੍ਰੀਤ ਜੀ, ਜਿਨ੍ਹਾਂ ਨੇ ਆਪਣੇ ਵਕਤ ਪਿਆ ਪਰ ਉਸ ਨਾਲ ਲੜੇ ਤੇ ਜਿਹੜਾ ਇੱਕ ਸੁਪਨਾ ਸੀਗਾ ਕਿ ਮੈਂ ਬੀ ਐਸ ਐਫ ਦੇ ਵਿੱਚ ਜਾਵਾਂ, ਦੇਸ਼ ਭਗਤੀ ਕਰਾਂ, ਦੇਸ਼ ਦੀ ਸੇਵਾ ਕਰਾਂ, ਪਰ ਜੇ ਉਹ ਕਹਿੰਦੇ ਮੇਰਾ ਸੁਪਨਾ ਨਹੀਂ ਪੂਰਾ ਹੈ ਤਾਂ ਮੈਂ ਉਹ ਹਜ਼ਾਰਾਂ ਅੱਖਾਂ ਦੇ ਸੁਪਨੇ ਪੂਰੇ ਕਰਾਂਗਾ, ਕਿਉਂਕਿ ਮੈਂ ਆਪਣੇ ਦੇ ਵਿੱਚ ਉਹ ਸਾਰੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਉਹ ਸੁਪਨਾ ਵੇਖਦਾ ਜੋ ਮੈਂ ਕਦੇ ਵੇਖਿਆ ਸੀਗਾ। ਹੁਣ ਇਹਨਾਂ ਨੇ ਇੱਕ ਅਕੈਡਮੀ ਸ਼ੁਰੂ ਕੀਤੀ ਹੋਈ ਹੈ ਜਿਸ ਦੇ ਵਿੱਚ ਇਹ ਫ੍ਰੀ ਬੱਚਿਆਂ ਨੂੰ ਟ੍ਰੇਨਡ ਵੀ ਕੀਤਾ ਜਾਂਦਾ। ਤੁਹਾਨੂੰ ਦੱਸਣਾ ਚਾਹਾਂਗੇ, ਇਹਨਾਂ ਦਾ ਆਖਣਾ ਹੈ ਕਿ ਕੁਝ ਨੌਜਵਾਨ ਹਨ ਜੋ ਆਰਮੀ ਦੇ ਵਿੱਚ, ਬੀ ਐਸ ਐਫ ਜਾਂ ਪੰਜਾਬ ਪੁਲਿਸ ਦੇ ਵਿੱਚ ਜਾ ਕੇ ਸੇਵਾ ਵੀ ਨਿਭਾ ਰਹੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.